ਚ ਕਲੇਸ਼ ਪੈ ਗਿਆ। ਜਾਂ ਗਿਆਰਾਂ ਅਗਸਤ ਨੂੰ ਪ੍ਰਧਾਨ ਦੀ ਚੋਣ ਤੋਂ ਪਹਿਲਾਂ ਹੀ ਕਲੇਸ਼ ਪੈ ਗਿਆ, ਹੰਗਾਮਾ ਹੋ ਗਿਆ। ਬੀਬੀ ਜਗੀਰ ਕੌਰ ਨੇ ਚੱਲਦੀ ਮੀਟਿੰਗ ਚੋਂ ਨਿਕਲਣ ਦੀ ਕੋਸ਼ਿਸ਼ ਕੀਤੀ। ਹੰਗਾਮੇ ਦੌਰਾਨ ਚੰਦੂਮਾਜਰਾ ਨੇ ਮੀਡੀਆ ਦੇ ਕੈਮਰੇ ਹਟਾਉਣ ਦੀ ਕੋਸ਼ਿਸ਼ ਕੀਤੀ। ਜਮਹੂਰੀ ਢੰਗ ਦੇ ਨਾਲ ਪ੍ਰਧਾਨ ਦੀ ਚੋਣ ਹੋਣੀ ਚਾਹੀਦੀ ਹੈ, ਇਹ ਕਹਿੰਦੇ ਵਿਖਾਈ ਦਿੱਤੇ ਬੀਬੀ ਜਗੀਰ ਕੌਰ। ਅਸੀਂ ਨਹੀਂ ਮੰਨਦੇ ਜਥੇਦਾਰ ਦਾ ਫਰਮਾਨ। ਤੋ ਜੀ ਹਾਂ, ਤੁਹਾਨੂੰ ਦੱਸ ਦਈਏ ਬਾਗੀਆਂ ਦੀ ਮੀਟਿੰਗ ਸੀ। ਪ੍ਰੋਫੈਸਰ ਚੰਦੂਮਾਜਰਾ, ਬੀਬੀ ਜਗੀਰ ਕੌਰ ਅਤੇ ਹੋਰ ਬਾਗੀ ਇੱਥੇ ਨਜ਼ਰ ਆ ਰਹੇ ਨੇ। ਚਲਦੀ ਮੀਟਿੰਗ ਦੇ ਵਿੱਚੋਂ ਬੀਬੀ ਜਗੀਰ ਕੌਰ ਨਿਕਲਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਰੋਕਿਆ ਜਾਂਦਾ, ਮਨਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਬੀਬੀ ਜਗੀਰ ਕੌਰ ਕਹਿੰਦੇ ਨੇ ਕਿ ਜਮਹੂਰੀ ਢੰਗ ਦੇ ਨਾਲ ਪ੍ਰਧਾਨ ਦੀ ਚੋਣ ਹੋਣੀ ਚਾਹੀਦੀ ਹੈ, ਅਸੀਂ ਜਥੇਦਾਰ ਦਾ ਫਰਮਾਨ ਨਹੀਂ ਮੰਨਦੇ। ਵੀਡੀਓ ਇੱਕ ਵਾਰ ਵਿਖਾਉਂਦੇ ਹਾਂ ਤੁਹਾਨੂੰ।
ਜਥੇਦਾਰ ਸਾਹਿਬ ਨੇ ਤਾਂ ਮਤੇ 'ਚ ਇਹ ਕਹਤਾ ਕਿ ਆਪੋ ਆਪਣੀ ਸਿਆਸਤ ਮੁਬਾਰਕ ਹੈ।
ਇਹ ਜਥੇਦਾਰ ਹੈ ਹੀ ਨਹੀਂ ਜੀ।
ਅੱਛਾ, ਜਥੇਦਾਰ ਸਾਹਿਬ ਨਹੀਂ ਮੰਨਦੇ।
ਨਾ ਜੀ ਨਾ।
ਠੀਕ ਹੈ, ਕੱਲ ਦੇ ਫੈਸਲੇ ਨੂੰ ਨਹੀਂ ਮੰਨਦੇ ਫਿਰ?
ਕੌਮ ਨਹੀਂ ਮੰਨਦੀ, ਨਾ ਪ੍ਰਧਾਨ ਸਾਡਾ ਮੰਨਦਾ ਸ਼੍ਰੋਮਣੀ ਕਮੇਟੀ ਦਾ। ਜੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਮੰਨੇਗਾ, ਮੈਂ ਵੀ ਮੰਨ ਲਊ।
ਕੱਲ ਦਾ ਕੱਲ ਦਾ ਮਤਾ ਮਤਾ ਨਹੀਂ ਮੰਨਦੇ ਫਿਰ ਤੁਸੀਂ?
ਕੱਲ ਦੇ ਜਿਹੜੇ ਹੁਕਮ ਆਏ ਨੇ ਉਸ ਨੂੰ।
ਉਹ ਤਾਂ ਪਤਾ ਹੀ ਹੈ ਨਹੀਂ।
ਠੀਕ ਹੈ ਜੀ।
ਉਹਦੇ ਉਹਨੇ ਤੇ ਅੰਦਰੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦਾ ਕਤਲ ਕੀਤਾ ਉੱਥੇ।
ਬੀਬੀ ਜਗੀਰ ਕੌਰ ਨੂੰ ਤੁਸੀਂ ਸੁਣਿਆ, ਜਥੇਦਾਰ ਨੂੰ ਜਥੇਦਾਰ ਨਹੀਂ ਮੰਨਦੇ। ਉਹ ਕਹਿੰਦੇ ਨੇ ਕਿ ਕੱਲ ਦਾ ਜੋ ਹੁਕਮਨਾਮਾ ਆਇਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦਾ ਕਤਲ ਕੀਤਾ ਗਿਆ, ਅਸੀਂ ਨਹੀਂ ਮੰਨਦੇ ਜਥੇਦਾਰ ਦਾ ਫਰਮਾਨ। ਬਾਗੀਆਂ ਦੀ ਮੀਟਿੰਗ 'ਚ ਕਲੇਸ਼ ਪੈਂਦਾ ਨਜ਼ਰ ਵੀ ਆ ਰਿਹਾ ਹੈ। ਜਮਹੂਰੀ ਢੰਗ ਦੇ ਨਾਲ ਪ੍ਰਧਾਨ ਦੀ ਚੋਣ ਹੋਣੀ ਚਾਹੀਦੀ ਹੈ। ਬੀਬੀ ਜਗੀਰ ਕੌਰ ਇਸ ਮੀਟਿੰਗ ਦੇ ਵਿੱਚੋਂ ਨਿਕਲਦੇ ਨਜ਼ਰ ਆਉਂਦੇ ਨੇ, ਰੋਕਿਆ ਜਾਂਦਾ ਉਹਨਾਂ ਨੂੰ। ਪ੍ਰੋਫੈਸਰ ਚੰਦੂਮਾਜਰਾ ਵੀ ਇੱਥੇ ਸੈਟੀਸਫਾਈ ਨਜ਼ਰ ਨਹੀਂ ਆ ਰਹੇ। ਇਹ ਵੀਡੀਓ ਵਾਇਰਲ ਹੋ ਰਹੀ ਹੈ, ਇਹ ਤਸਵੀਰਾਂ ਵਾਇਰਲ ਹੋ ਰਹੀਆਂ ਨੇ। ਪ੍ਰੋਫੈਸਰ ਚੰਦੂਮਾਜਰਾ ਤੇ ਬੀਬੀ ਜਗੀਰ ਕੌਰ ਦੀਆਂ ਬਾਗੀਆਂ ਦੇ ਧੜੇ ਦੇ ਇਹ ਦੋ ਚਿਹਰੇ ਇਸ ਵੇਲੇ ਉਖੜਦੇ ਨਜ਼ਰ ਆ ਰਹੇ ਨੇ।
ਲੋੜੋ ਬੁਲਾ ਲੈਣ।
ਬੀਬੀ ਜਗੀਰ ਕੌਰ ਇਹ ਵੀ ਕਹਿੰਦੇ ਨਜ਼ਰ ਆਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦਾ ਕਤਲ ਕੀਤਾ ਗਿਆ ਹੈ। ਫਿਲਹਾਲ ਤੁਹਾਨੂੰ ਇੱਕ ਵਾਰ ਮੁੜ ਤੋਂ ਦੱਸ ਦਈਏ, ਬੀਬੀ ਜਗੀਰ ਕੌਰ ਨੇ ਵੀ ਅੱਜ ਬਾਗੀ ਧੜੇ ਦੀ ਚਲਦੀ ਮੀਟਿੰਗ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੂੰ ਸਮਝਾਇਆ ਜਾ ਰਿਹਾ, ਮਨਾਇਆ ਜਾ ਰਿਹਾ। ਉਹ ਤਸਵੀਰਾਂ ਵੀ ਸਾਹਮਣੇ ਆਈਆਂ, ਉਹ ਤਸਵੀਰਾਂ ਵੀ ਵਾਇਰਲ ਹੋਈਆਂ। ਮੀਡੀਆ ਨੇ ਵੀ ਜਦ ਬੀਬੀ ਜਗੀਰ ਕੋਲ ਕੋਲੋਂ ਪੁੱਛਿਆ ਤਾਂ ਉਹਨਾਂ ਨੇ ਵੀ ਜੋ ਜਵਾਬ ਦਿੱਤਾ ਉਹ ਵੀ ਤੁਹਾਨੂੰ ਸੁਣਵਾਇਆ।
ਸੈਂਸਰ ਨਾਲ ਸਾਰਾ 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 ਕੁਝ ਸਲਾਹ ਸੰਮਤੀ ਨਾਲ ਸਾਰਾ ਕੁਝ ਹੋ ਗਿਆ, ਬਹੁਤ ਵਧੀਆ ਗੱਲ। ਨਹੀਂ ਨਹੀਂ, ਕੌਣ ਕੌਣ? ਨਹੀਂ ਨਹੀਂ, ਕੋਈ ਵੀ ਨਹੀਂ ਬਾਹਰ, ਅੰਦਰ ਆ ਸਾਰੇ। ਅਜੇ ਤਾਂ ਅਜੇ ਤਾਂ ਅਜੇ ਤਾਂ ਤੂੰ ਅੰਦਰ ਤੁਹਾਨੂੰ ਯਾਰ ਮੀਟਿੰਗ ਸੀਕ੍ਰੇਟ ਹੋ ਰਹੀ ਹੈ, ਕੈਮਰੇ ਵਾਸਤੇ ਥੋੜਾ ਹੋ ਰਹੀ ਹੈ। ਕਮਾਲ ਦੀ ਗੱਲ ਹੈ ਤੁਹਾਡੀ। ਨਹੀਂ ਨਹੀਂ, ਕੰਸੈਂਸਸ ਨਾਲ ਸਾਰਾ ਸਾਰਾ ਕੁਝ ਸਲਾਹ ਸੰਮਤੀ ਨਾਲ ਸਾਰਾ ਕੁਝ ਹੋ ਗਿਆ, ਬਹੁਤ ਵਧੀਆ ਗੱਲ। ਨਹੀਂ ਨਹੀਂ, ਕੌਣ ਕੌਣ? ਨਹੀਂ ਨਹੀਂ, ਕੋਈ ਵੀ ਨਹੀਂ ਬਾਹਰ, ਅੰਦਰ ਆ ਸਾਰੇ। ਅਜੇ ਤਾਂ ਅਜੇ ਤਾਂ ਅਜੇ ਤਾਂ ਤੂੰ ਅੰਦਰ ਤੁਹਾਨੂੰ ਯਾਰ ਮੀਟਿੰਗ ਸੀਕ੍ਰੇਟ ਹੋ ਰਹੀ ਹੈ, ਕੈਮਰੇ ਵਾਸਤੇ ਥੋੜਾ ਹੋ ਰਹੀ ਹੈ। ਕਮਾਲ ਦੀ ਗੱਲ ਹੈ ਤੁਹਾਡੀ। ਨਹੀਂ ਨਹੀਂ, ਕੰਸੈਂਸਸ ਨਾਲ ਸਾਰਾ ਸਾਰਾ ਕੁਝ ਸਲਾਹ ਸੰਮਤੀ ਨਾਲ ਸਾਰਾ ਕੁਝ ਹੋ ਗਿਆ, ਬਹੁਤ ਵਧੀਆ ਗੱਲ। ਨਹੀਂ ਨਹੀਂ, ਕੌਣ ਕੌਣ? ਨਹੀਂ ਨਹੀਂ, ਕੋਈ ਵੀ ਨਹੀਂ ਬਾਹਰ, ਅੰਦਰ ਆ ਸਾਰੇ। ਅਜੇ ਤਾਂ ਅਜੇ ਤਾਂ ਅਜੇ ਤਾਂ ਤੂੰ ਅੰਦਰ ਤੁਹਾਨੂੰ ਯਾਰ ਮੀਟਿੰਗ ਸੀਕ੍ਰੇਟ ਹੋ ਰਹੀ ਹੈ, ਕੈਮਰੇ ਵਾਸਤੇ ਥੋੜਾ ਹੋ ਰਹੀ ਹੈ। ਕਮਾਲ ਦੀ ਗੱਲ ਹੈ ਤੁਹਾਡੀ।
ਤਾਂ ਮਾਈਕ ਨੂੰ ਹੱਥ ਮਾਰਦੇ ਨਜ਼ਰ ਆ ਰਹੇ ਨੇ ਪ੍ਰੋਫੈਸਰ ਚੰਦੂਮਾਜਰਾ, ਇੱਥੇ ਉਖੜਦੇ ਨਜ਼ਰ ਆਏ। ਜਦ ਉਹਨਾਂ ਕੋਲੋਂ ਸਵਾਲ ਪੁੱਛਿਆ ਗਿਆ ਕਿ ਬੀਬੀ ਜਗੀਰ ਕੌਰ ਤਾਂ ਹੁਣੇ ਬਾਹਰ ਆਉਣ ਨੂੰ ਜ਼ਿੱਦ ਕਰ ਰਹੇ ਸੀ, ਤਾਂ ਉਹਨਾਂ ਨੇ ਇੱਥੇ ਮਾਈਕ ਨੂੰ ਹੀ ਪਰਾਂ ਕਰਨ ਦੀ ਕੋਸ਼ਿਸ਼ ਕੀਤੀ। ਸੀਕ੍ਰੇਸੀ ਦੀ ਗੱਲ ਆਖਦੇ ਨਜ਼ਰ ਆਏ ਕਿ ਅਸੀਂ ਜੋ ਵੀ ਹੈ ਸਭ ਕੁਝ ਬੜਾ ਵਧੀਆ ਹੋ ਗਿਆ, ਯਾਨੀ ਕਿ ਗੱਲ ਗੋਲਮੋਲ ਢੰਗ ਦੇ ਨਾਲ ਇੱਥੇ ਨਿਬੇੜਨ ਦੀ ਕੋਸ਼ਿਸ਼ ਜ਼ਰੂਰ ਕਰਦੇ ਨਜ਼ਰ ਆਏ ਪ੍ਰੋਫੈਸਰ ਚੰਦੂਮਾਜਰਾ। ਪਰ ਇਹ ਤਲਖੀ ਜੋ ਨਜ਼ਰ ਆ ਰਹੀ ਹੈ, ਇਸ ਤਲਖੀ ਦੇ ਵਿੱਚ ਕਈ ਜਵਾਬ ਲੁਕੇ ਹੋਏ ਨੇ। ਜੀ ਹਾਂ, ਇਹ ਬਾਗੀ ਧੜਾ ਹੈ। ਬਾਗੀ ਧੜਾ ਕਹਿੰਦਾ ਹੈ ਕਿ ਅਸੀਂ ਵੱਖਰੇ ਤੁਰਨਾ ਹੈ। ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਜ ਅਪੀਲ ਮੁੜ ਤੋਂ ਕੀਤੀ ਹੈ ਕਿ ਜੋ ਵੀ ਪਾਰਟੀ ਤੋਂ ਅੱਡ ਹੋ ਕੇ ਗਏ ਉਹਨਾਂ ਨੂੰ ਮੁੜ ਤੋਂ ਵਾਪਸ ਆਉਣਾ ਚਾਹੀਦਾ ਹੈ, ਏਕਾ ਹੋਣਾ ਚਾਹੀਦਾ। ਪਰ ਇੱਥੇ ਬਾਗੀ ਧੜੇ 'ਚ ਆਪਣਾ ਕਲੇਸ਼ ਫਿਲਹਾਲ ਮਚਦਾ ਨਜ਼ਰ ਆ ਰਿਹਾ।
ਜਥੇਦਾਰ ਸਾਹਿਬ ਨੇ ਤਾਂ ਮਤੇ 'ਚ ਇਹ ਕਹਤਾ ਕਿ ਆਪੋ ਆਪਣੀ ਸਿਆਸਤ ਮੁਬਾਰਕ ਹੈ।
ਇਹ ਜਥੇਦਾਰ ਹੈ ਹੀ ਨਹੀਂ ਜੀ।
ਅੱਛਾ, ਜਥੇਦਾਰ ਸਾਹਿਬ ਨਹੀਂ ਮੰਨਦੇ।
ਨਾ ਜੀ ਨਾ।
ਠੀਕ ਹੈ, ਕੱਲ ਦੇ ਫੈਸਲੇ ਨੂੰ ਨਹੀਂ ਮੰਨਦੇ ਫਿਰ?
ਕੌਮ ਨਹੀਂ ਮੰਨਦੀ, ਨਾ ਪ੍ਰਧਾਨ ਸਾਡਾ ਮੰਨਦਾ ਸ਼੍ਰੋਮਣੀ ਕਮੇਟੀ ਦਾ। ਜੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਮੰਨੇਗਾ, ਮੈਂ ਵੀ ਮੰਨ ਲਊ।
ਕੱਲ ਦਾ ਕੱਲ ਦਾ ਮਤਾ ਮਤਾ ਨਹੀਂ ਮੰਨਦੇ ਫਿਰ ਤੁਸੀਂ?
ਕੱਲ ਦੇ ਜਿਹੜੇ ਹੁਕਮ ਆਏ ਨੇ ਉਸ ਨੂੰ
ਉਹ ਤਾਂ ਪਤਾ ਹੀ ਹੈ ਨਹੀਂ।
ਠੀਕ ਹੈ।
ਉਹਦੇ ਉਹਨੇ ਤੇ ਅੰਦਰੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦਾ ਕਤਲ ਕੀਤਾ ਉੱਥੇ।
ਜਥੇਦਾਰ ਸਾਹਿਬ ਨੇ ਤਾਂ ਮਤੇ 'ਚ ਇਹ ਕਹਤਾ ਕਿ ਆਪੋ ਆਪਣੀ ਸਿਆਸਤ ਮੁਬਾਰਕ ਹੈ।
ਇਹ ਜਥੇਦਾਰ ਹੈ ਹੀ ਨਹੀਂ ਜੀ।
ਅੱਛਾ, ਜਥੇਦਾਰ ਸਾਹਿਬ ਨਹੀਂ ਮੰਨਦੇ।
ਨਾ ਜੀ ਨਾ।
ਠੀਕ ਹੈ, ਕੱਲ ਦੇ ਫੈਸਲੇ ਨੂੰ ਨਹੀਂ ਮੰਨਦੇ ਫਿਰ?
ਕੌਮ ਨਹੀਂ ਮੰਨਦੀ, ਨਾ ਪ੍ਰਧਾਨ ਸਾਡਾ ਮੰਨਦਾ ਸ਼੍ਰੋਮਣੀ ਕਮੇਟੀ ਦਾ। ਜੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਮੰਨੇਗਾ, ਮੈਂ ਵੀ ਮੰਨ ਲਊ।
ਕੱਲ ਦਾ ਕੱਲ ਦਾ ਮਤਾ ਮਤਾ ਨਹੀਂ ਮੰਨਦੇ ਫਿਰ ਤੁਸੀਂ?
ਕੱਲ ਦੇ ਜਿਹੜੇ ਹੁਕਮ ਆਏ ਨੇ ਉਸ ਨੂੰ।
ਉਹ ਤਾਂ ਪਤਾ ਹੀ ਹੈ ਨਹੀਂ।
ਠੀਕ ਹੈ।
ਉਹਦੇ ਉਹਨੇ ਤੇ ਅੰਦਰੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦਾ ਕਤਲ ਕੀਤਾ ਉੱਥੇ।
ਜਥੇਦਾਰ।
ਨਹੀਂ ਨਹੀਂ, ਕੰਸੈਂਸਸ ਨਾਲ ਸਾਰਾ ਸਾਰਾ ਕੁਝ ਸਲਾਹ ਸੰਮਤੀ ਨਾਲ ਸਾਰਾ ਕੁਝ ਹੋ ਗਿਆ, ਬਹੁਤ ਵਧੀਆ ਗੱਲ। ਨਹੀਂ ਨਹੀਂ, ਕੌਣ ਕੌਣ? ਨਹੀਂ ਨਹੀਂ, ਕੋਈ ਵੀ ਨਹੀਂ ਬਾਹਰ, ਅੰਦਰ ਆ ਸਾਰੇ। ਅਜੇ ਤਾਂ ਅਜੇ ਤਾਂ ਅਜੇ ਤਾਂ ਤੂੰ ਅੰਦਰ ਤੁਹਾਨੂੰ ਯਾਰ ਮੀਟਿੰਗ ਸੀਕ੍ਰੇਟ ਹੋ ਰਹੀ ਹੈ, ਕੈਮਰੇ ਵਾਸਤੇ ਥੋੜਾ ਹੋ ਰਹੀ ਹੈ। ਕਮਾਲ ਦੀ ਗੱਲ ਹੈ ਤੁਹਾਡੀ। ਨਹੀਂ ਨਹੀਂ, ਕੰਸੈਂਸਸ ਨਾਲ ਸਾਰਾ ਸਾਰਾ ਕੁਝ ਸਲਾਹ ਸੰਮਤੀ ਨਾਲ ਸਾਰਾ ਕੁਝ ਹੋ ਗਿਆ, ਬਹੁਤ ਵਧੀਆ ਗੱਲ। ਨਹੀਂ ਨਹੀਂ, ਕੌਣ ਕੌਣ? ਨਹੀਂ ਨਹੀਂ।
ਤਾਂ ਪ੍ਰੋਫੈਸਰ ਚੰਦੂਮਾਜਰਾ ਇੱਥੇ ਮਾਈਕ ਨੂੰ ਹੱਥ ਮਾਰ ਕੇ ਪਿਛਾਂਹ ਨੂੰ ਕਰਦੇ ਨਜ਼ਰ ਆਏ। ਬੀਬੀ ਜਗੀਰ ਕੌਰ ਦਾ ਬਿਆਨ ਤੁਹਾਨੂੰ ਅਸੀਂ ਦੋ ਵਾਰ ਸੁਣਾਇਆ। ਬੀਬੀ ਜਗੀਰ ਕੌਰ ਕਹਿੰਦੇ ਨੇ ਕਿ ਜਥੇਦਾਰ ਜਥੇਦਾਰ ਹੈ ਹੀ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦਾ ਕਤਲ ਕੀਤਾ ਹੈ। ਸ਼ਬਦਾਵਲੀ, ਇਹ ਹਰਫ ਜੋ ਵਰਤੇ ਗਏ ਨੇ ਬੀਬੀ ਜਗੀਰ ਕੌਰ ਵੱਲੋਂ। ਇੱਕ ਪਾਸੇ ਤੁਹਾਨੂੰ ਦੱਸ ਦਈਏ, ਸਿੱਖ ਸੰਗਤ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਸਰਵੋੱਚ ਹੈ। ਸਿੱਖ ਸੰਗਤ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਵੀ ਫਰਮਾਨ ਆਉਂਦਾ ਉਹ ਸਿਰ ਮੱਥੇ ਹੁੰਦਾ ਹੈ। ਪਰ ਇੱਥੇ ਇੱਕ ਪਾਸੇ ਬੀਬੀ ਜਗੀਰ ਕੌਰ ਨੇ ਇਹ ਬਾਗੀ ਧੜਾ ਹੈ ਜਿਨ੍ਹਾਂ ਦਾ ਕਹਿਣਾ ਹੈ ਕਿ ਜਥੇਦਾਰ ਸਾਹਿਬ ਜਥੇਦਾਰ ਸਾਹਿਬ ਹੈ ਹੀ ਨਹੀਂ, ਕਿ ਵਾਕਈ 'ਚ ਹੀ ਕੋਈ ਵੱਖਰੀ ਦੁਨੀਆ ਦੇ ਵਿੱਚ ਜਾਂ ਫਿਰ ਆਪਣੇ ਵੱਖਰੇ ਖਿਆਲਾਂ ਦੇ ਵਿੱਚ ਜਾਂ ਆਪਣੇ ਵੱਖਰੇ ਖਿਆਲਾਂ ਦੀ ਦੁਨੀਆ ਦੇ ਵਿੱਚ ਇੱਥੇ ਰਹਿੰਦੇ ਨਜ਼ਰ ਆ ਰਹੇ ਨੇ ਬੀਬੀ ਜਗੀਰ ਕੌਰ। ਇਹ ਸਵਾਲ ਉੱਠਣੇ ਲਾਜ਼ਮੀ ਨੇ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਨੂੰ ਵੀ ਇੱਕ ਢੰਗ ਦੇ ਨਾਲ ਇੱਥੇ ਚੁਣੌਤੀ ਦੇਣ ਦੀ ਕੋਸ਼ਿਸ਼ ਜ਼ਰੂਰ ਨਜ਼ਰ ਆਉਂਦੀ ਹੈ ਇਹਨਾਂ ਬਿਆਨਾਂ ਦੇ ਵਿੱਚ। ਇਹਨਾਂ ਬਿਆਨਾਂ ਦੇ ਵਿੱਚ ਬੜਾ ਕੁਝ ਪ੍ਰਤੱਖ ਤੌਰ ਤੇ ਵੀ ਕਿਹਾ ਗਿਆ, ਸਿੱਧੇ ਤੌਰ ਤੇ ਵੀ ਕਿਹਾ ਗਿਆ, ਕੁਝ ਅਸਿੱਧੇ ਤੌਰ ਤੇ ਸਮਝਣ ਦੀ ਵੀ ਲੋੜ ਹੈ, ਪੜਚੋਲ ਕਰਨ ਦੀ ਲੋੜ ਹੈ ਇਹਨਾਂ ਬਿਆਨਾਂ ਨੂੰ। ਬੀਬੀ ਜਗੀਰ ਕੌਰ ਦਾ ਇਹ ਕਹਿਣਾ ਕਿ ਜਥੇਦਾਰ ਜਥੇਦਾਰ ਨਹੀਂ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦਾ ਕਤਲ ਕੀਤਾ ਗਿਆ ਹੈ, ਐਡੇ ਭਾਰੀ ਭਰਕਮ ਲਫ਼ਜ਼ਾਂ ਦਾ ਇਸਤੇਮਾਲ ਕਰਨਾ ਬੀਬੀ ਜਗੀਰ ਕੌਰ ਨੂੰ ਕਿ ਵਾਕਈ 'ਚ ਸ਼ੋਭਾ ਦਿੰਦਾ ਹੈ? ਕਿ ਵਾਕਈ 'ਚ ਪ੍ਰੋਫੈਸਰ ਚੰਦੂਮਾਜਰਾ ਜਿਸ ਢੰਗ ਦੇ ਨਾਲ ਮਾਈਕ ਨੂੰ ਹੱਥ ਮਾਰਦੇ ਨਜ਼ਰ ਆਉਂਦੇ ਨੇ, ਇਹ ਹੋਏ ਚੰਦੂਮਾਜਰਾ ਨੇ ਜਿਹੜੇ ਕਿ ਮੀਡੀਆ ਦੇ ਸਾਹਮਣੇ ਬੜੇ ਮੁਖਰ ਹੋ ਕੇ ਬੋਲਣ ਨੂੰ ਰਾਜੀ ਰਹਿੰਦੇ ਨੇ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਪਰ ਅੱਜ ਆਖਰਕਾਰ ਕਿਹੜੀ ਗੱਲ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ? ਆਖਰਕਾਰ ਮੀਡੀਆ ਦੇ ਕੈਮਰਿਆਂ ਨੂੰ ਇੱਥੇ ਕਿਉਂ ਦੂਰ ਕੀਤਾ ਜਾ ਰਿਹਾ ਸੀ? ਆਖਰਕਾਰ ਕਿਹੜੀ ਗੱਲ ਸੀ ਜਿਸ ਨੂੰ ਸੀਕ੍ਰੇਸੀ ਦਾ ਨਾਮ ਦੇ ਕੇ ਕਿ ਇਹ ਸੀਕ੍ਰੇਟ ਮੀਟਿੰਗ ਹੈ? ਆਖਰਕਾਰ ਉਹ ਕਿਹੜੀ ਚੀਜ਼ ਹੈ ਜਿਹੜੀ ਸੀਕ੍ਰੇਟ ਰੱਖਣਾ ਚਾਹੁੰਦਾ ਹੈ ਧੜਾ? ਇਹ ਵਾਕਈ 'ਚ ਹੀ ਸਿੱਖ ਸਮਾਜ ਜਾਣਨਾ ਚਾਹੁੰਦਾ ਹੈ, ਸਿੱਖ ਸੰਗਤ ਜਾਣਨਾ ਚਾਹੁੰਦੀ।
ਨਹੀਂ ਨਹੀਂ, ਕੰਸੈਂਸਸ ਨਾਲ ਸਾਰਾ ਸਾਰਾ ਕੁਝ ਸਲਾਹ ਸੰਮਤੀ ਨਾਲ ਸਾਰਾ ਕੁਝ ਹੋ ਗਿਆ, ਬਹੁਤ ਵਧੀਆ ਗੱਲ। ਨਹੀਂ ਨਹੀਂ, ਕੌਣ ਕੌਣ? ਨਹੀਂ ਨਹੀਂ, ਕੋਈ ਵੀ ਨਹੀਂ ਬਾਹਰ, ਅੰਦਰ ਆ ਸਾਰੇ। ਅਜੇ ਤਾਂ ਅਜੇ ਤਾਂ ਅਜੇ ਤਾਂ ਤੂੰ ਅੰਦਰ ਤੁਹਾਨੂੰ ਯਾਰ ਮੀਟਿੰਗ ਸੀਕ੍ਰੇਟ ਹੋ ਰਹੀ ਹੈ, ਕੈਮਰੇ ਵਾਸਤੇ ਥੋੜਾ ਹੋ ਰਹੀ ਹੈ। ਕਮਾਲ ਦੀ ਗੱਲ ਹੈ ਤੁਹਾਡੀ। ਨਹੀਂ ਨਹੀਂ, ਕੰਸੈਂਸਸ ਨਾਲ ਸਾਰਾ ਸਾਰਾ ਕੁਝ ਸਲਾਹ ਸੰਮਤੀ ਨਾਲ ਸਾਰਾ ਕੁਝ ਹੋ ਗਿਆ, ਬਹੁਤ ਵਧੀਆ ਗੱਲ। ਨਹੀਂ ਨਹੀਂ, ਕੌਣ ਕੌਣ? ਨਹੀਂ ਨਹੀਂ, ਕੋਈ ਵੀ ਨਹੀਂ ਬਾਹਰ, ਅੰਦਰ ਆ ਸਾਰੇ। ਅਜੇ ਤਾਂ ਅਜੇ ਤਾਂ ਅਜੇ ਤਾਂ ਤੂੰ ਅੰਦਰ ਤੁਹਾਨੂੰ ਯਾਰ ਮੀਟਿੰਗ ਸੀਕ੍ਰੇਟ ਹੋ ਰਹੀ ਹੈ, ਕੈਮਰੇ ਵਾਸਤੇ ਥੋੜਾ ਹੋ ਰਹੀ ਹੈ। ਕਮਾਲ ਦੀ ਗੱਲ ਹੈ ਤੁਹਾਡੀ।
ਜਥੇਦਾਰ ਸਾਹਿਬ ਨੇ ਤਾਂ ਮਤੇ 'ਚ ਇਹ ਕਹਤਾ ਕਿ ਆਪੋ ਆਪਣੀ ਸਿਆਸਤ ਮੁਬਾਰਕ ਹੈ।
ਇਹ ਜਥੇਦਾਰ ਹੈ ਹੀ ਨਹੀਂ ਜੀ।
ਅੱਛਾ, ਜਥੇਦਾਰ ਸਾਹਿਬ ਨਹੀਂ ਮੰਨਦੇ।
ਨਾ ਜੀ ਨਾ।
ਠੀਕ ਹੈ, ਕੱਲ ਦੇ ਫੈਸਲੇ ਨੂੰ ਨਹੀਂ ਮੰਨਦੇ ਫਿਰ?
ਕੌਮ ਨਹੀਂ ਮੰਨਦੀ, ਨਾ ਪ੍ਰਧਾਨ ਸਾਡਾ ਮੰਨਦਾ ਸ਼੍ਰੋਮਣੀ ਕਮੇਟੀ ਦਾ। ਜੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਮੰਨੇਗਾ, ਮੈਂ ਵੀ ਮੰਨ ਲਊ।
ਕੱਲ ਦਾ ਕੱਲ ਦਾ ਮਤਾ ਮਤਾ ਨਹੀਂ ਮੰਨਦੇ ਫਿਰ ਤੁਸੀਂ?
ਕੱਲ ਦੇ ਜਿਹੜੇ ਹੁਕਮ ਆਏ ਨੇ ਉਸ ਨੂੰ
ਉਹ ਤਾਂ ਪਤਾ ਹੀ ਹੈ ਨਹੀਂ।
ਠੀਕ ਹੈ।
ਉਹਦੇ ਉਹਨੇ ਤੇ ਅੰਦਰੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦਾ ਕਤਲ ਕੀਤਾ ਉੱਥੇ।
ਜਥੇਦਾਰ ਸਾਹਿਬ ਨੇ ਤਾਂ ਮਤੇ 'ਚ ਇਹ ਕਹਤਾ ਕਿ ਆਪੋ ਆਪਣੀ ਸਿਆਸਤ ਮੁਬਾਰਕ ਹੈ।
ਇਹ ਜਥੇਦਾਰ ਹੈ ਹੀ ਨਹੀਂ ਜੀ।
ਅੱਛਾ, ਜਥੇਦਾਰ ਸਾਹਿਬ ਨਹੀਂ ਮੰਨਦੇ।
ਨਾ ਜੀ ਨਾ।
ਠੀਕ ਹੈ, ਕੱਲ ਦੇ ਫੈਸਲੇ ਨੂੰ ਨਹੀਂ ਮੰਨਦੇ ਫਿਰ?
ਕੌਮ ਨਹੀਂ ਮੰਨਦੀ, ਨਾ ਪ੍ਰਧਾਨ ਸਾਡਾ ਮੰਨਦਾ ਸ਼੍ਰੋਮਣੀ ਕਮੇਟੀ ਦਾ। ਜੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਮੰਨੇਗਾ, ਮੈਂ ਵੀ ਮੰਨ ਲਊ।
ਕੱਲ ਦਾ ਕੱਲ ਦਾ ਮਤਾ ਮਤਾ ਨਹੀਂ ਮੰਨਦੇ ਫਿਰ ਤੁਸੀਂ?
ਕੱਲ ਦੇ ਜਿਹੜੇ ਹੁਕਮ ਆਏ ਨੇ ਉਸ ਨੂੰ।
ਉਹ ਤਾਂ ਪਤਾ ਹੀ ਹੈ ਨਹੀਂ।
ਠੀਕ ਹੈ।
ਉਹਦੇ ਉਹਨੇ ਤੇ ਅੰਦਰੋਂ ਸ਼੍ਰੀ ਅਕਾਲ।